ਜਾਨਕਾਰੀ ਹੈ ਪਗਵਾੜੀ ਜਿਹੜਾ ਮਰਡਰ ਹੋਇਆ ਉਸ ਬਾਰੇ ਕੀ ਜਾਣਕਾਰੀ ਹੈ ਪੁਲਿਸ ਨੇ ਕੀ ਇਨਵੈਸਟੀਗੇਟ ਕੀਤਾ ਹੈ ਕਿ ਤਦਾ ਪਹੁੰਚਾ ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਸਖਤ ਕਾਰਵਾਈ ਦੀ ਸ਼ੁਰੂਆਤ ਕੀਤੀ ਗਈ ਹੈ ਜੇਦੀ ਲੜੀ ਦੇ ਵਿੱਚ ਅੱਜ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਜੇਦੇ ਵਿੱਚ ਇੱਕ ਸੂਧਾਰੀਸ ਨੈਸ਼ਨਲ ਦੇ ਕਤਲ ਦੀ ਗੁੱਥੀ ਨੂੰ ਸੁਲਝਾਇਆ ਗਿਆ ਕੱਲ੍ਹ ਸਵੇਰੇ 15 ਤਰੀਕ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕੀ ਮੇੜੂ ਪਿੰਡ ਦੇ ਵਿੱਚ ਕੁਝ ਮੁੰਡਿਆਂ ਦੇ ਗਰੁੱਪਸ ਨੇ ਆਪਸ ਵਿੱਚ ਲੜਾਈ ਹੋਈ ਹੈ ਤੇ ਲੜਾਈ ਦੇ ਦੌਰਾਨ ਇੱਕ ਸੂਦਨੀ ਸੈਨੇਚਰਲ ਦੀ ਜਿਹੜੀ ਮੌਤ ਹੋਈ ਹੈ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਐਫ ਆਈ ਆਰ ਜਿਹੜੀ ਸਤਾਂਪੁਰੇ ਥਾਣੇ ਦੇ ਵਿੱਚ ਦਰਜ ਕੀਤੀ ਗਈ ਹੈ ਅੰਡਰ ਸੈਕਸ਼ਨਸ ਆਫ ਮਰਡਰ ਅਟੈਂਪਟ ਟੂ ਮਰਡਰ ਐਂਡ ਰਾਈਟਿੰਗ ਇਮੀਡੀਏਟਲੀ ਫਖਵਕ ਜਿਹੜੀ ਟੀਮ ਆ ਐਸ ਪੀ ਫਗਵਾੜਾ ਡੀ ਐਸ ਪੀ ਫਗਵਾੜਾ ਇਨਚਾਰਜ ਇਹ ਇਹ ਫਗਵਾੜਾ ਐਸਚਓ ਸਤਨਾਪੁਰਾ ਅਤੇ ਇਨਚਾਰਜ ਮਿਹੜੂ ਚੌਂਕੀ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਤੇ ਹਰ ਪੱਖੋਂ ਜਿਹੜੀ ਤਫ਼ਤੀਸ਼ ਨੂੰ ਸ਼ੁਰੂ ਕੀਤਾ ਗਿਆ ਹਿਊਮਨ ਇੰਟੈਲੀਜੈਂਸ ਇਕੱਠੀ ਕੀਤੀ ਗਈ ਸੀਸੀਟੀਵੀ ਫੁਟੇਜ ਕੰਗਾ ਲਈਆਂ ਗਈਆਂ ਸਾਨੂੰ ਪਤਾ ਲੱਗਿਆ ਕਿ ਜਿਹੜੇ ਦੋਸ਼ੀ ਹੈਗੇ ਆ ਉਹ ਇੱਕ ਬੁਲੈਰੋ ਗੱਡੀ 'ਚ ਬੈਠ ਕੇ ਹਿਮਾਚਲ ਵਾਲੇ ਪਾਸੇ ਜਾ ਰਹੇ ਹਨ ਆ ਇੱਕ ਤੇ ਤੁਰੰਤ ਕਾਰਵਾਈ ਕਰਦੇ ਹੋਏ ਹਿਮਾਚਲ ਪ੍ਰਦੇਸ਼ ਤੇ ਵੱਖ-ਵੱਖ ਜ਼ਿਲ੍ਹਿਆਂ ਨਾਲ ਤਾਲਮਿਲ ਕੀਤਾ ਗਿਆ ਤੇ ਸਾਡੇ ਵੱਲੋਂ ਵੀ ਵੱਖ-ਵੱਖ ਤਫ਼ਤੀਸ਼ੀ ਟੀਮਾਂ ਜਿਹੜੀਆਂ ਉਹਨਾਂ ਦੇ ਪਿੱਛੇ ਭਿੱਜੀਆਂ ਗਈਆਂ ਅੰਤ ਵਿੱਚ ਜਿਹੜਾ 6 ਦੋਸ਼ੀ ਹੈਗੇ ਆ ਉਹਨਾਂ ਨੂੰ ਹਿਮਾਚਲ ਪ੍ਰਦੇਸ਼ ਦੇ ਮੰਡੀ ਸ਼ਹਿਰ ਤੇ ਲੱਗਿਓ ਗ੍ਰਿਫਤਾਰ ਕੀਤਾ ਗਿਆ ਹੈ ਤੱਕ ਜਿਹੜੀ ਗੱਡੀ 'ਚ ਉਹ ਭੱਜੇ ਸੀ ਬੁਲੇਰੋ ਗੱਡੀ ਉਹਨੂੰ ਵੀ ਅਸੀਂ ਰਿਕਵਰ ਕੀਤਾ ਗਿਆ ਹੈ ਗ੍ਰਿਫਤਾਰ ਕੀਤੇ ਦੋਸ਼ੀਆਂ ਦਾ ਨਾਮ ਅਭੇਰਾਜ ਅਭੇਰਾਜ ਜਿਹੜਾ ਮੁੱਖ ਦੋਸ਼ੀ ਹੈਗਾ ਜਿਹਨੇ ਤੇਸਰ ਹਤਿਆਰ ਨਾਲ ਬਾਹਰ ਕਰਕੇ ਸੂਦਨਿਸ਼ ਨੈਸ਼ਨਲ ਅਹਿਮਦ ਮਹਿਮੂਮ ਮੁਹੰਮਦ ਬਟਾ ਬਾਲਾਂਦ ਯੂਸਫ ਇਹਦਾ ਕਤਲ ਕੀਤਾ ਸੀ ਇਹਦੇ ਨਾਲ ਅਮਰਪ੍ਰਤਾਪ ਯਸ਼ਵਰਧਨ ਵਿਕਾਸ 바ਬਾ ਮੁਹੰਮਦ ਸ਼ੋਏ ਬਤੇ ਅਦਿੱਤਿਆ ਗਰ ਇਹਨਾਂ ਨੂੰ ਵੀ ਮੌਕੇ ਤੇ ਅਰੈਸਟ ਕੀਤਾ ਗਿਆ ਹੈ ਜਿਹੜਾ ਵਾਰਦਾਤ ਦੇ ਵਿੱਚ ਦੱਤਰ ਵਰਤਿਆ ਗਿਆ ਸੀ ਕਤਲ ਕਰਨ ਲਈ ਉਹ ਵੀ ਰਿਕਵਰ ਹੋਇਆ ਤੇ ਬਲੈਰੋ ਗੱਡੀ ਵੀ ਰਿਕਵਰ ਹੋਈ ਹੈ ਜਿਹੜੀ ਇਹ ਗੁੱਥੀ ਹੈਗੀ ਹੈ ਕਪੂਥਲਾ ਪੁਲਿਸ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ 12 ਘੰਟੇ ਦੇ ਵਿੱਚ ਜਿਹੜੀ ਸੁਲਝਾ ਲਈ ਗਈ ਹੈਗੀ ਹੈ ਅਦੋਸ਼ੀਆਂ ਨੂੰ ਅਦਾਲਤ ਚ ਪੇਸ਼ ਕਰਕੇ 5 ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ ਹੈ ਕਹੇ ਸਾਨੂੰ ਉਮੀਦ ਹੈ ਕਿ ਪ੍ਰੋਪਰ ਇਹਦੀ ਤਫ਼ਤੀਸ਼ ਕਰਕੇ ਜਿਹੜੇ ਵੱਡੇ ਦੋਸ਼ੀ ਹੈਗੇ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਕਰਾਵਾਂਗੇ ਪ੍ਰਾਇਮਰੀ ਤੌਰ ਤੇ ਲੜਾਈ ਦਾ ਕਾਰਨ ਜਾਂ ਇਸ ਕਤਲ ਦਾ ਕਾਰਨ ਕੀ ਸਾਹਮਣੇ ਆਉਂਦਾ ਪਾਈਲ ਇਹ ਇਹ ਜਿਹੜੇ ਮੁੰਡੇ ਲੜੇ ਹੈਗੇ ਆ ਇਹ ਸਟੂਡੈਂਟਸ ਹੀ ਹੈਗੇ ਆ ਅਤੇ ਲੜਾਈ ਦਾ ਕਾਰਨ ਇਹਨਾਂ ਚ ਜਿਹੜੀ ਪੁਰਾਣੀ ਰੰਜਿਸ਼ ਸੀ ਜਿਹਦੇ ਕਰਕੇ ਲੜੇ ਆ